ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਹੋਰ ਠੀਕ ਠਾਕ ਹੋ? ਚੜ੍ਹਦੀ ਕਲਾ। ਕੇਕ ਕੱਟਦੇ ਤਾਂ ਬਹੁਤ ਦੇਖੇ ਹੋਣੇ ਆ, ਅੱਜ ਪਹਿਲੀ ਵਾਰੀ ਨਾਰੀਅਲ ਭੰਨਿਆ ਜਾਊਗਾ। ਮੁੰਡੇ ਦਾ ਹੈਗਾ ਜਨਮ ਦਿਨ ਤੇ ਦੇਖਿਓ ਫਿਰ ਅੱਜ ਭੰਨ ਹੁੰਦਾ ਹੈ ਨਾਰੀਅਲ, ਤੇ ਵੀਡੀਓ ਸਾਰੀ ਜ਼ਰੂਰ ਦੇਖਿਓ।
ਲਾ ਦਿਆਂਗੇ, ਨਾਲ ਹੀ ਧੁੱਪਾਂ ਵੀ ਵਿੱਚ ਪਾ ਦਿਆਂਗੇ। ਆ ਬਾਬਾ ਜੀ ਨੇ ਅੱਜ ਕਿਰਪਾ ਕੀਤੀ।
ਨਹੀਂ ਭਾਈ, ਤਾਂ ਭਾਜੀ ਭਾਜੀ
ਬੈਠੋ ਭਾਜੀ।
ਬੈਠੋ ਬੈਠੇ ਦਾ ਪੈਰਾ ਭਾਰ ਕੇ।
ਭਾਜੀ ਭਾਜੀ ਸਾਡੀ ਹੈ।
ਭਾਜੀ ਐ ਇਹਨੂੰ ਕੀ ਕਹਿੰਦੇ ਭਾਜੀ?
ਇਹਨੂੰ ਕਹਿੰਦੇ ਆ ਭਾਜੀ ਨਾਰੀਅਲ ਕਹਿੰਦੇ ਭਾਜੀ।
ਇਹ ਉਹਦਾ ਭੰਨੀ ਭੁੰਨੀ ਦਾ ਕਾਹਦੇ ਲਈ, ਤਾਂ ਅੱਜ ਆਪਾਂ ਕਿਹੜੇ ਕੰਮ ਲਈ ਭੰਨਣ ਲੱਗੇ ਆ?
ਨਾਰੀਅਲ, ਨਾਰੀਅਲ ਜੀ, ਨਾਰੀਅਲ।
ਆਪਾਂ ਭਾਜੀ ਆ ਦੋ ਗੱਡੀਆਂ ਤੀਜਾ
ਆ ਦੇ ਤਾਂ ਦੋ, ਇੱਕ ਉਹ ਖੜੀ ਆ।
ਇਹ ਆਪਾਂ ਨੂੰ ਯਾਨੀ ਕਿ ਗਿਫਟ ਮਿਲੀਆਂ ਤੇ ਲੋਕੀ ਕੇਕ ਕੱਟਦੇ ਹੁੰਦੇ ਆ, ਤਾਂ ਆਪਾਂ ਕੀ
ਹਾਂ,
ਆਪਾਂ ਅੱਜ ਨਾਰੀਅਲ ਭਰਨਾ
ਆਪਾਂ ਨਾਰੀਅਲ।
ਆਪਾਂ ਨੂੰ ਬਰਥਡੇ ਤੇ ਮਿਲੀਆਂ ਵਾ ਗੱਡੀਆਂ ਗਿਫਟ, ਸਾਨੂੰ ਆ ਦੋ ਗੱਡੀਆਂ ਮਿਲੀਆਂ ਗਿਫਟ।
ਉਹ ਨਹੀਂ, ਉਹ ਗੇਲੇ ਕੇ ਹੀ ਇੱਥੇ ਆਪਣੇ ਇੱਥੇ ਨਹੀਂ ਗੇਲੇ ਗਏ।
ਹੈ। ਨਹੀਂ ਹੈਗੇ ਇੱਥੇ, ਮੈਨੂੰ ਲੱਗਦਾ ਮੁੱਕ ਗਈਆਂ।
ਕੀ ਚੀਜ਼ ਆ?
ਨਹੀਂ ਦੇਖੀ।
ਆ ਸਾਡੇ ਬਰਥਡੇ ਤੇ ਸਾਨੂੰ ਮਿਲੀਆਂ ਦੋ ਗੱਡੀਆਂ
ਆ ਬੈਠੋ
ਅੱਜ ਹੈਗਾ ਹੈਪੀ ਬਰਥਡੇ ਮੁੰਡੇ ਦਾ।
ਗਿਫਟ, ਤੇ ਪਰ ਲੋਕੀ ਕੱਟਦੇ ਹੁੰਦੇ ਲੋਕੀ ਕੱਟਦੇ ਹੁੰਦੇ ਕੇਕ ਕੂਕ, ਤਾਂ ਅਸੀਂ
ਆ ਵੱਡੇ ਬਜ਼ੁਰਗ ਆ
ਅਸੀਂ
ਭੰਨਣ ਲੱਗੇ ਨਾਰੀਅਲ।
ਆ ਸਾਡੇ ਮਾਲਕ, ਵੱਡੇ ਮਾਲਕ ਆਹ ਇਹ
ਨਾਰੀਅਲ।
ਚਲੋ
ਇਹ ਅਸੀਂ
ਕਰਨਗੇ।
ਬਾਬਾ ਜੀ ਆ
ਉਹ ਚੱਕ ਥੋੜਾ ਜ਼ੋਰ ਨਾਲ ਮਾਰ
ਉਹ ਤੇਰੇ ਸਦਕੇ।
ਯਾ ਨਹੀਂ ਭੱਜ ਗਿਆ ਹੁਣ।
ਮਾਲਕਾ।
ਲੈ ਭੱਜ ਗਿਆ ਗਵਾਹ, ਇੰਨਾ ਹੀ ਕੰਮ ਹੁੰਦਾ ਆ।
ਉਹ ਲੋਕੀ ਬਰਥਡੇ ਤੇ ਕੇਕ ਕੱਟਦੇ ਹੁੰਦੇ ਆ, ਲਾਹਨਤੀ ਨੇ ਨਾਰੀਅਲ ਭੰਨਿਆ ਦਸ ਰੁਪਈਏ ਲਾਉਣ ਦਾ ਕਰਕੇ।
ਆਹੀਂ ਨਾ ਅੱਜ ਨਾਰੀਅਲ ਕਰ।
ਉਹ ਭਾਜੀ ਖਰਚਾ ਮਹਿੰਗਾਈ ਬੜੀ ਹੋ ਗਈ ਭਾਜੀ, ਮੈਂ ਮਹਿੰਗਾਈ ਕਰਕੇ ਚੱਲਦਾ ਨਹੀਂ।
ਨਾ ਕਿਤੇ ਕੋ ਖਾਣ ਨੂੰ ਲਿਆ, ਨਾ ਹੋਰ, ਨਾ ਪੀਣ ਨੂੰ, ਨਾ ਖਾਣ ਨੂੰ।
ਨਹੀਂ, ਨਾਲੇ ਇੱਕ ਗੱਲ ਹੋਰ ਵੀ, ਨਾਲੇ ਕਹਿੰਦੇ ਕੇਕਾਂ ਦੇ ਪੈਸੇ ਨਹੀਂ ਖਰਾਬ ਕਰਨੇ ਚਾਹੀਦੇ।
ਹਾਂ ਕੇਕ
ਆਹੋ,
ਹਾਂ
ਐਵੇਂ ਭਾਜੀ ਜਾਂਦਾ ਮੂੰਹ ਤੇ ਮਾਰਦੀ
ਐਵੇਂ ਮੂੰਹ ਨੂੰ ਲਾਉਂਦੇ ਰਹਿੰਦੇ ਲੋਕ।
ਆ ਨਾਲੇ ਸ਼ੂਗਰ।
ਆ ਦੇ ਆ ਆ ਛਿੱਕੜ ਵੀ ਬਾਅਦ ਚ ਆਪਾਂ ਖਾ ਲੈਣਾ, ਤਾਂ ਆ ਵੀ ਆਪਾਂ ਖਾ ਲੈਣਾ।
ਮੂੰਹ ਨੂੰ ਛੱਡ, ਬਾਅਦ ਚ
ਚੱਕ
ਆਹ ਆ ਲੈ, ਆ
ਆ ਦੇ
ਉਹ ਚੱਕ।
ਲੈ।
ਆ ਦੇ ਕਿੰਨੀ ਆ ਦੇ ਕਿੰਨੀ
ਬਾਅਦ ਚ ਝੁਲਸਣ ਨੂੰ ਕੁਛ ਲਿਆਉਂਦਾ, ਬਾਅਦ ਚ
ਹਾਂ,
ਵਧੀਆ ਗਿਰੀ ਨਿਕਲੀ ਵਿੱਚੋਂ।
ਲਿਆਉਂਦਾ।
ਇਹ ਦੇਖੀ ਇਦਾਂ ਹੀ ਖਾਇਆ ਇਹ ਖਵਾਓ ਹੁਣ ਮੈਨੂੰ, ਇਹ ਖਵਾਉਣ ਤੁਹਾਡਾ ਮੈਨੂੰ ਖਵਾਉਣਾ ਵੀ ਫਰਜ਼ ਬਣਦਾ ਏ।
ਨਾਲੇ ਸਿਹਤ ਲਈ ਚੰਗਾ। ਕੱਚੀ ਗਰੀ, ਜਿੱਦਾਂ ਜਿੱਦਾਂ ਉਹ ਕਹਿੰਦੇ ਨੇ ਤੇ ਕਿੱਦਾਂ ਕਹਿੰਦੇ ਕੱਚੀ ਗਰੀ।
ਕੱਚੀ ਗਰੇ
ਇਹ ਹੁਣ ਤੁਹਾਡਾ ਮੈਨੂੰ ਖਵਾਉਣੀ ਫਰਜ਼ ਬਣਦੀ ਏ।
ਹਾਲ
ਆ ਬਾ ਆ ਮੈਂ ਓ ਮਾ ਮਾ ਮਾ
ਹੈਪੀ ਬਰਥਡੇ ਭਾਜੀ,
ਲੈ ਮੈਂ ਬਣਾਉਣਾ ਭਾਈ ਤੈਨੂੰ।
ਨਹੀਂ ਤਾਂ ਇਦਾਂ ਲਾਗੇ ਹੋ, ਲਾਗੇ ਫੋਟੋ ਖਿੱਚ ਲਈ, ਫੋਟੋ ਵੀ ਫੋਟੋ ਖਿੱਚ ਲਈਏ।
ਹੈਪੀ ਬਰਥਡੇ। ਆ ਇੱਧਰ ਨਹੀਂ, ਆ ਇੱਧਰ ਹੋਇਆ।
ਹਾਂ, ਇਦਾਂ ਇਦਾਂ।
ਆ ਜਾਓ ਆ ਜਾਓ। ਆਪਾਂ ਜੀ ਆ ਬਣਿਆ ਜੀ।
ਖਾਲਾ ਝੁਲਸਲਾ ਕੁਛ ਕੀਤਾ ਨਹੀਂ ਉਦਾਂ। ਅਸੀਂ ਆਪ ਹੀ ਖਾ ਲਈਏ ਭਾਜੀ ਹੁਣ।
ਹੋਰ ਹੋਰ ਚਾਹੀਦਾ।
ਨਹੀਂ, ਬਹੁਤ ਬਹੁਤ ਵਧਾਈਆਂ ਤੈਨੂੰ ਜਨਮ ਦਿਨ
ਹੂੰ ਹੂੰ ਲਓ ਵਧਾਈਆਂ,
ਬਹੁਤ ਬਹੁਤ ਮੁਬਾਰਕਾਂ ਜੀ।
ਦੀਆਂ, ਬਜ਼ੁਰਗ ਹੋ ਗਿਆ ਹੁਣ।
ਰੱਬ ਤੈਨੂੰ ਚਾਰ ਪੰਜ ਸੌ ਸਾਲ ਦਾ ਕਰੇ।
ਬਹੁਤ ਬਹੁਤ Thank you ਤੁਹਾਡੇ ਜਿਹੜੀਆਂ ਦੋ ਗੱਡੀਆਂ ਗਿਫਟ ਕੀਤੀਆਂ।
ਜਿਹੜਾ
ਰੱਬ ਤੁਹਾਨੂੰ ਹੋਰ ਤਰੱਕੀਆਂ ਦੇ ਬਖਸ਼ੇ।
ਜਿਹੜਾ
ਐਦਾਂ ਦੇ ਪਾਪੀ ਨੂੰ ਗੱਡੀਆਂ ਗਿਆ ਤੁਸੀਂ ਗਿਫਟ ਕਰਤੀਆਂ।
ਚੱਲ ਉੱਠ ਪਾ।
ਨਾ ਵਧੀਆ ਕਿ ਐਵੇਂ ਕੇਕ ਦਾ ਕੇਕ ਖਰਾਬ ਕਰਨਾ ਸੀ।
ਚਲੋ
ਨਹੀਂ ਨਹੀਂ, ਮੂੰਹ ਤੇ ਮਲਣਾ ਸੀ।
ਐਵੇਂ ਭਾਜੀ ਆ ਜੇ ਕਿ ਇਹ ਅੱਜ ਨਹੀਂ ਵੀ ਖਾਣ ਵਾਲੇ, ਕੱਲ ਵੀ ਆਪਾਂ ਖਾਣਾ।
ਮੈਂ ਦੱਸ ਦੇ ਭਾਜੀ, ਮੈਂ ਰੱਖਣਾ ਮੜੇ ਤੁਸੀਂ ਪਾਓ ਆ ਮੂੰਹ ਚਾਹੋ, ਤੁਹਾਡਾ ਬਣਦੀ ਹੈ ਗੇਮ।
ਲੈ ਮੈਂ ਵੀ ਪਾਰਾ ਮੁੰਡੇ ਦੇ ਮੂੰਹ 'ਚ ਹੈਗਾ।
ਭਾਜੀ ਆ ਜੇ ਹਨਾ ਕੇਕ ਖਰਾਬ ਹੋ ਜਾਂਦਾ ਦੂਜੇ ਦਿਨ।
ਆ ਲੈ ਇਦਾਂ ਖਾ ਤੂੰ, ਇਦਾਂ ਕੋਈ ਨੀ, ਕੇਕ ਦਾ ਉਦਾਂ ਹੀ ਜਾਣਾ ਬੇਕਾਰ ਹੀ। ਇਹ ਤਾਂ ਵਧੀਆ,
ਇਹ ਮੂੰਹ ਨੂੰ ਲਾਓ ਇਹਦੇ ਨੂੰ, ਘੇ ਵੀ ਲਾਉਣਾ ਸੀ।
ਇਹ ਆਪਣੇ ਕੋਲ ਪੰਦਰਾਂ ਦਿਨ ਵੀ ਪਈ ਰਹੇ ਖਰਾਬ ਨਹੀਂ ਹੋਣੀ।
ਆਹੋ
ਨਾਲੇ ਸਿਹਤ ਲਈ ਚੰਗੀ ਆ।
ਕੇਕ ਤਾਂ ਐਵੇਂ ਉਦਾਂ ਹੀ ਆ, ਨਾਲੇ ਚੀਜ਼ ਸਿਹਤ
ਆਹੋ
ਨਾਲੇ ਭਾਜੀ ਦੇ ਆ ਦਿਲਾ ਬਾਰਡਰ ਦੇ ਦੋ ਗੱਡੀਆਂ ਆ।
ਲਈ ਵਧੀਆ।
ਭਾਜੀ ਨੇ ਨਵਾਂ ਕੰਮ ਖੋਲਿਆ ਆ। ਭਾਜੀ ਦੇ ਡਰਾਈਵਰ ਇੱਧਰ ਆਹ
ਆ
ਆ ਆਪਣੇ ਭਾਜੀ ਆ ਕਿ ਨੇਵਰਸ ਪਤਾ ਨਹੀਂ ਸਾਨੂੰ ਕੀ ਕਹਿੰਦੇ ਹੁੰਦੇ।
ਹਾਂ, ਜੋ ਮਰਜ਼ੀ ਕਹਿ ਦੋ
ਵਾਹ ਵਾਹ, thank you.
ਚਲੋ ਬਸ
ਨਹੀਂ ਨਹੀਂ, ਹਲੇ ਆ
ਭਾਜੀ, ਹੁਣ ਖਵਾਉਣਾ ਪਿਉਣਾ ਕੀ ਆ? ਇਕੱਲਾ ਨਾਰੀਅਲ ਤੇ ਕੰਮ ਚੱਲ ਜੂ।
ਹੁਣ ਮੈਂ ਦਵਾਵਾਂ ਹੀ ਦਿਓ ਵੱਤ ਕੇ, ਹੁਣ ਤੁਹਾਨੂੰ ਕੀ ਪਾਉਣਾ
ਹੁਣ ਬਸ ਕਿ ਨਾਰੀਅਲ ਖੜਾਤਾ
ਭਾਜੀ? ਨਾਰੀਅਲ ਭੰਨਣਾ ਹੀ, ਲੋਕੀ ਕੇਕ ਕੱਟਦੇ, ਕੋਈ ਕੱਟਦਾ, ਕੋਈ ਕੋਹ ਬਣਾਉਂਦਾ।
ਕੱਟਣ ਵੱਢਣ ਵਾਲਾ ਕੰਮ ਤਾਂ ਹੋ ਗਿਆ, ਇਹਨੂੰ ਕਿੱਥੇ ਲੈ ਕੇ ਜਾਣਾ?
ਹੂੰ
ਇਹ ਤੇ ਇਹਨੇ ਚ ਕੋਮਣਾ ਕੋ ਮੰਗਣਾ।
ਇਹਨਾਂ ਹੀ ਮੂੰਗੀ ਦੀ ਦਾਲ ਬਣਾਉਂਦੇ ਆ ਤੇ ਰੋਟੀਆਂ ਨਾਲ ਲਾਉਂਦੇ ਆ, ਬਸ ਠੀਕ ਆ।
ਨਾ ਨਾ ਨਾ,
ਨਾ ਭਾਜੀ, ਮੂੰਗੀ ਦੀ ਦਾਲ ਹੀ ਮਿਲਣੀ ਆ। ਮੈਂ ਤਾਂ ਨਵਾਂ ਨਵਾਂ ਇੰਡੀਆ ਤੋਂ ਆਇਆ, ਰੁਪਈਆ ਤੇ ਮੇਰੇ ਕੋਲ ਕੋਈ ਨਹੀਂ।
ਨਾ, ਇਹਨੇ ਪੈਸੇ ਲਾਏ ਨਾਲੇ
ਮੈਂ ਤਾਂ ਫਲੈਟ ਨਗਾਲੀ ਨਾਲੇ
ਸਾਡਾ ਕੈਨੇਡਾ ਵਾਲਾ ਭਾਜੀ ਆਇਆ ਨਾ, ਦੇਖੀਆਂ ਅਸੀਂ ਬਾਹਰੋਂ ਖਾ ਕੇ ਆਉਂਦੇ।
ਆਹੋ,
ਨਾ।
ਤੇ
ਜਾਂ ਪਤਾ ਲੱਗਿਆ ਕਰੂ ਇਦਾਂ ਜਾ ਕੇ ਪੰਦਰਾਂ ਕਿਲੋਮੀਟਰ। ਅੱਛਾ, ਕਿੱਧਰ ਨੂੰ ਜਾਣਾ,
ਉਹ ਆ ਗਿਆ
ਕਿੱਧਰ ਨੂੰ ਜਾਣਾ ਸੀ ਆਪਾਂ?
ਫੇਰ ਜਿੱਧਰ ਨੂੰ ਉਂਗਲ ਕਰਦਾ ਉਧਰ ਨੂੰ ਜਾਣਾਗਾ।
ਤੂੰ ਐਵੇਂ ਹੀ ਗੱਲ।
ਇੱਧਰ ਨਹੀਂ ਜਾਣਾ।
ਚਲ ਆ ਜਾ, ਚੱਲ ਰੋਕ ਲਾ ਭਾਈ।
ਰਦੋਂਦੇ ਜਾ ਕੇ। ਚਲੋ ਸਹੀ ਆ।
ਇਹ ਬਣਾਈ ਹੋਣਾ ਕੋਈ ਨਹੀਂ, ਕਰਦੇ ਗੱਲ ਬਾਤ, ਆਪਣਾ ਵਿਆਹ ਆਇਆ ਅੰਦਰ ਬੈਠੇ
ਇਹ ਚੁੱਕ ਲੈ ਤੂੰ।
ਓਕੇ ਜੀ, ਇਹਨੂੰ ਬੰਦ ਕਰ ਲਓ ਹੁਣ।
ਹੁਣ ਜੋ ਮਰਜ਼ੀ ਕਹਿ ਦੋ,
ਭਾਜੀ ਬਣੂ
ਹੁਣ ਕਹਿੰਦਾ ਜੋ ਮਰਜ਼ੀ ਕਹਿ ਲਓ।
ਉਹਦੇ ਅੜ ਗਈ, ਅੜ ਗਈ ਉਹਦੇ।
ਆ ਦੇਖਾ ਕਿੰਨਾ ਵਧੀਆ। ਹੁਣ ਨਿਆਣੇ ਵੀ ਲੈ ਆਉਣੇ ਵਿੱਚ।
ਆ ਆ ਕੱਢ ਵਿੱਚ, ਆ ਛੱਡ ਦੇ,
ਆ ਆ ਆ ਆ ਆ ਆ
ਆ ਵੀ ਛੱਡ ਦੇ।
ਵਧੀਆ ਨਾਰੀਅਲ
ਆਹੋ,
ਹੂੰ ਬਹੁਤ ਵਧੀਆ।
ਵਧੀਆ
ਭਾਜੀ ਸਪੈਸ਼ਲ ਲੈ ਕੇ ਆਂਦਾ ਬਾਡੇ ਕਰਕੇ ਤੇ ਵਧੀਆ ਹੋਣਾ ਵਾ ਇਹ ਇੱਕ
ਨਾ ਹੈ ਵੀ ਵਧੀਆ ਸਵਾਦ ਆ। ਜਿਹੜੇ
ਆ ਲਾ ਵੀ,
ਹੁੰਦਾ ਉਦਾਂ।
ਕਈ ਵਾਰੀ ਸੁੱਕਾ ਜਿਹਾ ਨਿਕਲਿਆ ਉਹਨਾਂ ਨੇ ਸਹੀ
ਆ ਵੀ ਲਾ।
ਉਦਾਂ
ਨਹੀਂ, ਅਸੀਂ ਸੁੱਕਾ ਨਹੀਂ, ਅਸੀਂ ਤਾਂ
ਆ।
ਉਦਾਂ ਨੇ ਕੇਕ ਲਿਆਉਣਾ ਸੀ,
ਅਸੀਂ ਹਿਲਾ ਕੇ ਲਿਆਂਦਾ ਸੀ
ਅਸੀਂ ਅਸੀਂ ਦੇਖ ਕੇ ਲੈ ਕੇ ਅਸੀਂ ਪਾਣੀ ਵਾਲਾ
ਹਾਂ
ਪਾਣੀ ਪੰਜਾਹ ਰੁਪਏ ਦਾ ਇਹ ਲਿਆ।
ਲੈ
ਇਕੱਠਾ ਹੀ। ਵਾਹ, ਕੱਢਣਾ ਇਹ ਤੋਂ
ਬਸ ਨਾਲੇ ਮੈਂ ਨਹੀਂ ਖਾਣਾ।
ਉਹ ਕੱਢ ਦਿੰਨੇ ਆ।
ਆਹ ਤੇ ਮੈਂ ਕੋਈ
ਨਾ ਖਾ ਲਿਆ
ਚੱਲ ਆ ਭਾਜੀ, ਹੋਰ ਏਦਾਂ ਨਾ ਕਰਿਆ ਕਰ। ਵੱਡਾ ਕਿੱਦਾਂ ਹੋਵੇਗਾ ਮੁੜ ਕੇ?
ਇਹ ਵਾਧੂ ਆ।
ਨਾ। ਇਹ ਤਾਂ ਬਾਹਲੀ ਵਧੀਆ ਕੇਕ ਕੂਕ ਤਾਂ ਐਵੇਂ ਹੀ ਆ, ਤਾਂ ਬਾਹਲੀ ਵਧੀਆ ਚੀਜ਼ ਆ
ਆ ਵੱਡਾ ਵੀ ਹੋਣਾ ਚਾਹੀਦਾ।
ਆਹ ਭਾਜੀ ਆਹ ਦਾ ਸਵਾਦ ਹੀ ਵੱਖਰਾ ਨਾਲੇ ਦੇਖ, ਉਥੇ ਰੋੜਾਂ ਦੇ ਲਾ ਖਾਂਦੇ, ਇੱਥੇ ਆਪ ਭੰਨ ਕੇ ਖਾਧਾ।
ਨਾ।
ਇਹ ਕਿੱਥੇ ਕੋਈ ਤੁਹਾਡੀ ਮੇਰੇ ਮੰਨਦੇ ਨਹੀਂ
ਆ ਜੇ
ਪਰ ਕੇ ਜੋ ਜੋ
ਮੈਂ ਇਹ ਕਹਿੰਦਾ ਮੁੰਡੇ ਨੇ ਖਾਧਾ ਨਹੀਂ ਕੁਛ।
ਆਹੋ,
ਨਹੀਂ ਨਹੀਂ, ਉਹ ਨਹੀਂ ਆ,
ਪਰ ਕੇ ਜੋ ਆਪਣਾ ਵਾਂਗ ਕਰਦਾ
ਨਾ ਨਾ ਆ ਚੱਲ ਹੁਣ ਆ ਵੀ ਨਾਲ ਖਾਲ ਦਿਖਾ ਤੇ ਕਿੱਥੇ ਲਿਖਿਆ ਸਿਹਤ ਲਈ ਹਾਨੀਕਾਰਕ ਹੈ?
ਇਹ ਹੈ ਨਹੀਂ ਹਾਨੀਕਾਰਕ ਨਹੀਂ ਥੱਲੇ
ਉਹ ਉਦਾਂ ਹੀ ਕਰਦੇ।
ਭਾਜੀ।
ਰਾਤ ਦੇ ਵੇਲੇ
ਨਹੀਂ, ਇੰਡੀਆ ਲਿਖਿਆ ਹੁੰਦਾ ਇੱਥੇ ਲੱਭ ਸੀ ਚਾਚਾ ਕਿੱਥੇ ਲਿਖਿਆ?
ਨਾਲੇ ਭਾਜੀ ਦੀ ਤੂੰ ਦੇਖ ਲੈ ਕਿੱਥੇ ਲਿਖਣਾ ਮੈਂ ਚਾਚਾ ਦੇਖ
ਨਹੀਂ, ਚਾਚੇ ਨੂੰ ਦਿਖਾ, ਚਾਚਾ ਦਿਖਾ, ਦੇਖ ਦੇਖ ਕਿੱਥੇ ਲਿਖਿਆ, ਦੇਖ ਲਿਖਿਆ ਕਿਤੇ ਕਿ ਲੱਭ ਸਹੀ।
ਚਾਚੇ ਦੀ ਫੋਟੋ ਦਾ ਦੱਸ,
ਨਹੀਂ ਨਹੀਂ ਦੇਖਿਆ
ਦੇਖਿਆ ਹੀ
ਚਾਚੇ ਦੀ ਫੋਟੋ ਵੱਲ ਦੇਖ ਨਾਲੇ।
ਨਾ। ਪਰ ਮੈਂ ਵੀ ਇੱਕ ਵਾਰੀ ਦੇਖਦਾ ਸੀਗਾ, ਮੈਂ ਕਿਹਾ ਇੰਡੀਆ ਲਿਖਿਆ ਹੁੰਦਾ ਨਾ ਥੱਲੇ ਜੇ ਕਰਕੇ ਵੀ ਸਿਹਤ ਲਈ ਹਾਨੀਕਾਰਕ ਆ, ਇੱਥੇ ਕਾਹਤੋਂ ਨਹੀਂ ਲਿਖਿਆ?
ਹੁੰਦਾ ਇੱਥੇ ਵੀ ਆ, ਇਹ ਤੇ ਹਰੇਕ ਤੇ, ਹਰੇਕ ਚੀਜ਼ ਤੇ ਭਾਜੀ,
ਆ ਹਾਨੀਕਾਰਕ ਆ ਜਿਹੜਾ ਕਾਲਾ ਆ।
ਹਰੇਕ ਤੇ ਹੁੰਦਾ ਭਾਜੀ।
ਨਹੀਂ ਹੈਗਾ ਇੱਥੇ, ਨਹੀਂ ਲਿਖਿਆ। ਚਾਚੇ ਨੇ ਪੜ੍ਹ ਲੈਣੀ ਆ ਉਹਦੇ ਹੁਣ।
ਨਾ ਆ ਚਾਚਾ ਪੜ ਲੈਣਾ, ਚਾਚਾ ਕਾਰੀਗਰ ਆ।
ਨਾ, ਹੈ ਨਹੀਂ ਇਹ 'ਚ।
ਹੈ
ਲਿਖਿਆ ਨਹੀਂ, ਨਹੀਂ ਲਿਖਿਆ ਯਾਰ।
ਬਾਕੀ ਹੁਣ ਕੋਈ ਹੋਰ ਦੱਸ ਦੂਗਾ ਤਾਂ ਪਤਾ ਨਹੀਂ। ਤੇ ਦਾਰੂ ਪੀਣਾ ਸਿਹਤ ਲਈ ਹਾਨੀਕਾਰਕ ਆ, ਇਹ ਵਾਕਈ ਹਾਨੀਕਾਰਕ ਹੈ, ਨਹੀਂ ਪੀਣੀ ਚਾਹੀਦੀ। ਤੇ ਪਰ ਦੱਸਿਓ ਤੁਸੀਂ ਵੀ ਇਹ ਲਿਖਿਆ ਹੁੰਦਾ ਬੋਤਲ ਤੇ ਜਾਂ ਨਹੀਂ ਲਿਖਿਆ। ਇਹ ਵੀਡੀਓ ਹੈਗੀ ਇਟਲੀ ਦੇ ਵਿੱਚ ਬਣੀ ਹੋਈ ਤੇ ਇਟਲੀ ਦੇ ਵਿੱਚ ਅਸੀਂ ਦੇਖਿਆ ਵੀ ਬੋਤਲ ਦੇ ਉੱਤੇ ਨਹੀਂ ਲਿਖਿਆ। ਜੇ ਅਸੀਂ ਸਹੀ ਆ ਜਾਂ ਗਲਤ ਆ, ਬਾਕੀ ਤੁਸੀਂ ਦੱਸ ਦਿਓ ਕਮੈਂਟ ਕਰਕੇ। ਤੇ ਹੋਰ ਵੀ ਕਿਸੇ ਕੰਟਰੀ ਦੇ ਵਿੱਚ ਇਹਦਾ ਹੈਗਾ, ਦੱਸਿਓ ਜ਼ਰੂਰ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਓਕੇ ਜੀ, ਸਤਿ ਸ੍ਰੀ ਅਕਾਲ, ਮਿਲਦੇ ਆ ਨੈਕਸਟ ਵੀਡੀਓ 'ਚ।